ਅਜੇ ਸੇ ਜੋ ਸ਼ਰੋਮਣੀ ਗੋਦਾਰਾ ਪਰੰਦਰ ਕ੍ਰਾਈਟਰੀਆ ਬੋਟਾ ਸੀ ਬਣਾਈਆ ਉਹਨਾਂ ਤੇ ਬਹੁਤ ਵੱਡੇ ਕਾਪਲੇ ਹੋਏ ਨੇ ਪੁਛਤਾ ਹੈ ਕਿ ਇੱਕ ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ ਜ਼ੀਰੋ ਨੰਬਰ ਤੇ 100 ਘਰ ਦੀ ਵੋਟ ਪੜ ਗਈ ਪੰਜਾਬ ਚ ਕੋਈ ਇਹ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ ਇਸ ਤਰ੍ਹਾਂ ਹੋਇਆ ਤੇ ਬਾਕੀ ਇਸ ਤਰ੍ਹਾਂ ਹੋਇਆ ਹੈ ਕਿ ਜੋ ਸਿੱਖ ਤਰਫ ਦੀ ਡੈਫੀਨੇਸ਼ਨ ਹੈ ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ ਨਾ ਉਹਦਾ ਨਾਂ ਕੌਰ ਤੇ ਸਿੰਘ ਹੈ ਉਹਨਾਂ ਨੇ ਵੋਟਾਂ ਹਜ਼ਾਰਾਂ ਦਿੱਤਾਜ ਬਣੀਆਂ ਪਈਆਂ ਨੇ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਹਾਂ ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੇਂਟਾਂ ਦੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਨੋਟਿਸ ਲਓ ਤਾਂ ਕਿ ਜਿਹੜਾ ਧਰਮ ਹੈ ਜਿਵੇਂ ਮੁਸਲਮਾਨ ਧਰਮ ਆ ਜਾਂ ਇਸਾਈ ਧਰਮ ਆ ਜਾਂ ਹਿੰਦੂ ਧਰਮ ਹੈ ਜਿਵੇਂ ਜੁੱਧਿਆ ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੰਦਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ ਕੀ ਬਣ ਸਕਦਾ ਕੋ ਬਣ ਲੇਗਾ ਜੇ ਕੋ ਮਸਜਿਦ ਦਾ ਕਹੀਏ ਬਾਬਰੀ ਮਸਜਿਦ ਦਾ ਸੀਮਾ ਸਾਹਿਬ ਵਾਲਨੇ ਕੋ ਬਣ ਲੇਗਾ ਤੇ ਫਿਰ ਭਲਾ ਸਿੱਖ ਧਰਮ ਦਾ ਜਿਹੜਾ ਹਰਿਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉਚਤਮ ਤੇ ਲੇਟੈਸਟ ਧਰਮ ਹੈ ਉਹਦੇ ਚ ਜਿਹੜੇ ਬੰਦੇ ਉਸ ਧਰਮ ਚ ਆਸਥਾ ਹੀ ਨਹੀਂ ਰੱਖਦੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ ਅਗਰ ਇਹ ਬੋਟਾ ਬਣਾ ਕੇ ਤੇ ਬੋਟਾਂ ਦੇ ذریعے ਉੱਥੇ ਬਣ ਜਾਂਦੇ ਨੇ ਐਦੋਂ ਵੱਡਾ ਧੱਕਾ ਕੌਮ ਨਾਲ ਕੋ ਹੋ ਨਹੀਂ ਸਕਦਾ ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਬੁਕੇ ਆਏ ਆ ਇਹਦੇ ਚ ਧਾਮੇ ਸਾਹਿਬ ਵੀ ਨਾਲ ਹੀ ਸਨ ਦੇਖਿਆ ਸੀ ਉਹ ਜ਼ਰੂਰੀ ਸੀ ਚਲੇ ਗਏ ਨੇ ਬਾਕੀ ਅਸੀਂ ਸਾਰੇ ਖੜੇ ਆ ਤੇ ਬਾਬਾ ਸਾਹਿਬ ਹੋਰ ਸਭ ਡੀਟੇਲ ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖ ਕੇ ਆਇਆ ਇਸ ਤਰ੍ਹਾਂ ਇਹ ਸਾਰਾ ਡੀਟੇਲ ਚ ਦੱਸ ਦੇਣਗੇ ਦੱਸੋ ਟੋਟਲ ਕਿੰਨੀਆਂ ਕਿ ਵੋਟਾਂ ਜਿਹੜੀਆਂ ਦੇਖੋ ਮੇਨ ਜਿਹੜੀ ਤੁਹਾਨੂੰ ਸਾਰਾ ਐਮੇ ਦੱਸ ਦੇਣਾ ਕਿ ਕਿੰਨਾ ਮਸਲਾ ਹੈ ਕਿ ਸਰਕਾਰੀ ਦਖਲਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹਕੂਮਤ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚੜ੍ਹਨਾ ਚਾਹੁੰਦੀ ਹੈ ਯਾਦੋ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲ ਜੱਜ ਸਾਹਿਬ ਕੋਲ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਇਨ ਵੋਟਰ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ ਸਾਡੇ ਸਿਕਸ ਸਥਾਨਾਂ ਗੁਰਦੁਆਰਾ ਕਮੇਟੀਆਂ ਅਕਾਲੀ ਵਰਕਰ ਐਸਜੀਪੀਸੀ ਮੈਂਬਰ ਉਹ ਵੋਟਾਂ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਣਾ ਕੰਨੀ ਕੀਤੀ ਜਾਂਦੀ ਸੀ ਕਿ ਕੱਲਾ ਕੱਲਾ ਵੋਟਰ ਆਵੇ ਜਾਣ ਬੁੱਝ ਕੇ ਡਿਸਕਰੇਜ ਕੀਤਾ ਜਾਂਦਾ ਸੀ ਫਿਰ ਫੋਟੋ ਦੀ ਸ਼ਰਤ ਲੱਗੀ ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ ਪਰ ਫਿਰ ਵੀ ਜੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜੜੀਆਂ ਉਹ ਜਮ੍ਹਾਂ ਕਰਾਈਆਂ ਸੀ ਵੱਖ-ਵੱਖ ਰਿਟਰਨਿੰਗ ਅਫਸਰਾਂ ਕੋਲ ਹੁਣ ਪਹਿਲਾ ਇਹ ਕਿ ਜਿਹੜੀਆਂ ਜੈਨੂਨ ਵੋਟਾਂ ਉੱਤੇ ਜਮ੍ਹਾਂ ਹੋਈਆਂ ਵੱਡੇ ਪੱਧਰ ਤੇ ਉੱਤੇ ਪੰਜਾਬ ਭਰ ਚ ਕੰਪਲੇਨਡ ਹੈ ਕਿ ਉਹ ਵੋਟਾਂ ਗਾਇਬ ਹੈ ਕਿਉਂਕਿ ਇਹਨਾਂ ਨੂੰ ਪਤਾ ਲੱਗਿਆ ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਕਿ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਨ ਵੋਟਾਂ ਨੇ ਜੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗਲਤੀ ਬਣਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਹਾਂ ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲੂ ਨੂੰ ਹਦਾਇਤਾਂ ਚਲੇਗੀਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ ਭਾਵੇਂ ਗੈਰ ਸਿੱਖ ਆ ਭਾਵੇਂ ਪੱਤੇ ਤਾ ਭਾਵੇਂ ਉਹ ਨਾਉਨ ਐਲੀਜੀਬਲ ਬੰਦਾ ਉਹਨੂੰ ਜਿਵੇਂ ਮਰਜ਼ੀ ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ ਇਹ ਵੀ ਕੰਪਲੇਂਟ ਆ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ ਇਹਨਾਂ ਦਾ ਫਾਰਮ ਵੀ ਸੀ ਨਾਅਰ ਦੇ ਆਧਾਰ ਕਾਰਡ ਵੀ ਸੀ ਨਾਅਰ ਫੋਟੋ ਵੀ ਸੀ ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੀ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦਿਓ ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ ਸਾਡੇ ਐਸਜੀਪੀਸੀ ਮੈਂਬਰਸ਼ਿਪ ਵਾਲਿਆਂ ਨੇ ਸਬੂਤ ਦਿੱਤੇ ਸੀ ਉਹ ਕੱਲਾ ਕੱਲਾ ਮਾਰਕ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆਏ ਤੇ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਧਰਮ ਦਾ ਸਾਡਾ ਫੰਡਾਮੈਂਟਲ ਜਿਹੜਾ ਰਹਿ ਜਾਂਦਾ ਸਾਡੀ ਰਹਿਤ ਮਰਿਆਦਾ ਦਾ ਜਿਹੜਾ ਬੇਸਿਕ ਕੁਐਸਚਨ ਹੈ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀडम ਆਫ ਰਿਲੀਜਨ ਹੈ ਇਹ ਬਸ ਇਹਦਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਹੈ ਇਹ ਹੁਣ ਸਿੱਖ ਰਹਿਤ ਮਰਿਆਦਾ ਇਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ ਇਸ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬਿਠਾ ਤੇ ਇਸ ਰਹਿਤ ਮਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ ਆਪਣੇ ਜੋ ਸੰਸਕਾਰ ਨੇ ਉਹਦੇ ਚਾਹੇ ਜਨਮ ਦੇ ਸੰਸਕਾਰ ਨੇ ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ ਚਾਹੇ ਮਰਤਕ ਦੇ ਸੰਸਕਾਰ ਨੇ ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ ਉਹ ਸਾਰੇ ਦੇ ਸਾਰੇ ਸਿੱਖ ਰਹਿਤ ਬ੍ਰਿਆਦਾ ਅਰੇ ਸਾਡੇ ਧਰਮ ਦਾ ਆਪਣਾ ਗੁਰੂਨੀ ਮਸਲਾ ਹੁਣ ਸਿੱਖ ਰਹਿਤ ਬ੍ਰਿਆਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ ਇਹ ਅਸੀਂ ਕਾਪੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਇਆ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮ ਕਰਨ ਦੀ ਵਿਧੀ ਆ ਉਹ ਕੀ ਹੁੰਦੀ ਆ ਕਿ ਜਦੋਂ ਬੱਚਾ ਪੈਦਾ ਹੁੰਦਾ ਗੁਰੂ ਘਰ ਚ ਜਾਣਾ ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਆ ਉੱਥੇ ਹੁਕਮਨਾਮਾ ਲਿਆ ਜਾਂਦਾ ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਪਿੱਛੇ ਹਦਾਇਤ ਕੀ ਆ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਂਦਾ ਇਹ ਬੇਸਿਕ ਜਿਹੜੀ ਐ ਸਾਡੀ ਇੱਕ ਪਹਿਚਾਨ ਐ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ ਬੱਚੀ ਹੁੰਦੀ ਐ ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕੰਤੀ ਵਿਧੀ ਐ ਉਹਦੇ ਮੁਤਾਬਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ ਅਸੂਲ ਨੇ ਉਹਦੇ ਉੱਤੇ ਕੋਈ ਕਾਨੂੰਨ ਥੜੀ ਬਣ ਸਕਦਾ ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ ਅਸੂਲ ਨੇ ਜੋ ਮਰਿਆਦਾ ਉਹਦੇ ਤੋਂ ਸਹਿਤ ਲੈਣੀ ਐ ਜੇ ਹਿੰਦੂ ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਸੂਲ ਹੈ ਉਹਦੇ ਮੁਤਾਬਕ ਲੈਣੀ ਹੈ ਕਿ ਮੁਸਲਮਾਨ ਭਰਾਵਾਂ ਦਾ ਬੰਦਾ ਹੈ ਕ੍ਰਿਸ਼ਚਨ ਦਾ ਬੰਦਾ ਉਹਦੇ ਮੁਤਾਬਕ ਲੈਣੀ। ਹੁਣ ਜਿਹੜੀਆਂ ਅਸੀਂ ਵੋਟ ਲਿਸਟਾਂ ਉਹਨਾਂ ਨੂੰ ਦਿੱਤੀਆਂ। ਉੱਥੇ ਕਿਤੇ ਉਹਨਾਂ ਦੇ ਨਾਵਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ। ਕਿਉਂਕਿ ਇਲੈਕਸ਼ਨ ਨਹੀਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਹੈ। ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ, ਸਰਕਾਰ ਦੀ ਹੋਵੇ, ਕਮੇਟੀ ਦੀ ਹੋਵੇ, ਪੰਚਾਇਤੀ ਹੋਵੇ ਅਸੀਂ ਕਦੇ ਕੋਈ ਤਰ੍ਹਾਂ ਦੀ ਸਾਰਾ ਦਾ ਹਟਦਾ। ਪਰ ਇਹ ਕਿਉਂਕਿ ਗੁਰਦਵਾਰਾ ਪ੍ਰਬੰਧ ਹੈ ਇਹਦੇ ਵਿੱਚ ਕੰਡੀਸ਼ਨ ਹੈ। ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਆ ਕਿ ਇਹਦਾ ਅੰਧੇਰਗਰਦੀ ਹੈ ਜੋ ਇਸ ਵੇਲੇ ਸਰਕਾਰ ਕਰਾ ਰਹੀ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਰੀਕ ਵਧਾਓ ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿੰਨਾ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ ਪੋਲੀਟਿਕਲ ਹਿਦਿਆਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਿੰਦਰ ਸਿੰਘ ਭੁੰਦਰ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਰਦਾਰ ਗੁਰਦ ਸਿੰਘ ਧਾਰਨੀ ਸਾਹਿਬ ਸਾਡੇ ਜਿਹੜੇ ਸਾਬਕਾ ਪ੍ਰਧਾਨ ਸਰਦਾਰ ਸੁਬੀਰ ਸਿੰਘ ਬਾਦਲ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵਲੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਸਰਦਾਰ ਅਮਰਜੀਤ ਸਿੰਘ ਚਾਹਵਾ ਸਾਹਿਬ ਐਸਜੀਪੀਸੀ ਵੱਲੋਂ ਅਰਸ਼ਦੀਪ ਸਿੰਘ ਕਲੇਰ ਸਾਡੇ ਸਪੋਰਟਸਮੈਨ ਆ ਸਾਰਾ ਸਾਡਾ ਡੈਡੀਕੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲਾ ਸਮਾਂ ਦੇ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਔਰ ਅਸੀਂ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿੱਖ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਵਸੀ ਆਸ ਮੰਨਦਾ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਕਰ ਲੈਣਗੇ ਕਿੰਨੇ ਦੇ ਵੋਟਾਂ ਨੇ ਜਾਰੀ ਬਣੀਆਂ ਜੀ ਸੈਂਡ ਕਰਨ ਦੀ ਮੰਗ ਕੀਤੀ ਗਈ ਹੈ ਤੇ ਤੋਂ ਘੱਟ ਦੇਖੋ ਅਸੀਂ ਤਾਂ ਹੁਣ ਚਾਹੁੰਦੇ ਹਾਂ ਕਿ ਆ 31 ਮਾਰਚ ਤੱਕ ਕਿਉਂਕਿ ਹੁਣ ਤਾਂ ਕੱਲ ਲਾਸਟ ਡੇਟ ਹੈ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ ਸਾਡੇ ਫਰਮਾਚ ਲੈਣ ਦੀ ਤਾਂ ਅਸੀਂ ਨਾਲ ਅਰਜੀ ਵੀ ਦਿੱਤੀ ਆ ਕਿ ਉਹਨਾਂ ਤਾਂ ਹਲੇ ਵੋਟਰ ਲਿਸਟ ਵੀ ਨਹੀਂ ਬਣੀ ਤੇ ਦਾਵੇਦਰਾਜ ਕਿੱਥੇ ਹੋ ਜਾਣਗੇ ਕਿੰਨੀ ਕਿੰਨੀ ਜੀ ਇਹ ਬਹੁਤ ਵੱਡਾ ਕੰਮ ਹੈ ਇਹਦੀ ਪੜਤਾਲ ਹੋਣੀ ਇਹ ਘਟੋ ਘਟਾ ਸੀ ਇਹਨਾਂ ਨੂੰ ਕਹਿ ਕੇ 31 ਮਾਰਚ ਤੱਕ ਇਹਨੂੰ ਅੱਗੇ ਵਧਾਓ ਇਹ ਕਿੰਨੀ ਇਨਕੁਆਰੀ ਕਰੋ ਸਰ ਕਿੰਨੀਆਂ ਕਿ ਵੋਟਾਂ ਨੇ ਚਿਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲੱਗ ਪਾ ਹਜ਼ਾਰਾਂ ਦੀ ਗੱਲ ਹਜ਼ਾਰਾਂ ਦੀ ਗੱਲ ਬਲ ਨੰਬਰ ਹੈ ਕੋਈ ਨੰਬਰ ਪੂਰੀਆਂ ਬਲ ਨੰਬਰ ਦਾ ਕਿ ਇਹਨੇ ਹਲਕੇ ਦਾ ਹਲਕੇ ਤੁਸੀਂ ਗੱਲ ਜਦੋਂ ਹਜ਼ਾਰਾਂ ਚ ਕਹਿ ਰਹੇ ਆ ਆ ਥੋੜੇ ਹਲਕੇ ਨੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਸਾਰੇ ਸਾਰੇ ਗੜਬੜਾ ਟੋਟਲ ਉਹ ਕਿੰਨੇ ਬਣਦੇ ਦੱਸਾਓ ਦੱਸਿਆ ਵੀ ਘਰਾਂ ਦੇ ਆਏ ਹਨ 0000 ਲਿਖ ਕੇ ਸਾਰੀ ਲਿਸਟ ਚ ਵੋਟਾਂ ਬਣਾਤੀ ਟੋਟਲ ਉਹ ਕਿੰਨੇ ਵੋਟਰ ਬਣ ਗਏ ਟੋਟਲ ਹੁਣ ਤੱਕ ਕਿੰਨੇ ਵੋਟਰ ਉਹ ਤਾਂ ਉਹ ਐਸਾ ਨਾ ਤਾਂ ਬਹੁਤ ਬਣਦੇ ਹੁੰਦੇ ਨਹੀਂ ਉਹ ਸਾਡੇ ਕੋਲ ਕਿੱਧਰ ਨਹੀਂ ਉਹ ਤਾਂ ਸਰਕਾਰੀ ਹੈ ਕਿ ਤੁਸੀਂ ਉਹਨਾਂ ਕੋਲ ਲੱਕੋ ਸਾਡੇ ਕੋਲ ਤੇ ਹੈ ਕਿ ਜਾਲੀ ਲੋਥ ਬਣ ਗਈਆਂ ਪੰਨ ਸਿੰਘ ਸਹਿਬਾਨਾਂ ਦੀ ਮੀਟਿੰਗ ਸਾਡੇ ਲਈ ਕੀਤੀ ਗਈ ਹੈ ਸ਼ਾਇਦ ਸੱਤ ਮੈਂਬਰ ਕਮੇਟੀ ਨੂੰ ਲੈ ਕੇ ਵਿਸੇਜਾ ਜਾ ਰਿਹਾ ਹੈ ਇਸ ਬਾਬਤ ਹੈ ਪੰਜ ਮੈਂਬਰ ਕਮੇਟੀ ਨੂੰ ਕਰਦੇ ਮੈਂ ਅਸੀਂ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿੰਘ ਸਹਿਬਾਨ ਦਾ ਕੰਮ ਹੈ ਮੀਟਿੰਗਾਂ ਉਹ ਲਗਾਤਾਰ ਹੁੰਦੀਆਂ ਰਹਿੰਦੀਆਂ ਪੰਚ ਕਾਰਜਾਂ ਵਾਸਤੇ ਇਸ ਕਰਕੇ ਕਿਸ ਪਰਪਸੇ ਵਾਸਤੇ ਸੱਦੀਆ ਤੋਂ ਦੱਸ ਸਕਦੇ ਆ ਸਾਡਾ ਜਿਹੜਾ ਵੱਡੇ ਅਸੀਂ ਪੰਚ ਕਾਰਜ ਵਾਸਤੇ ਆਏ ਆ ਉਹਦੀ ਜਿਹੜੀ ਸਾਰੀ ਡਿਟੇਲ ਆਪ ਨੂੰ ਕਰਨਾ ਸਾਰੋ ਸਾਹਿਬ ਨੇ ਕੀ ਕਿਹਾ ਤੁਹਾਨੂੰ ਨਹੀਂ ਉਹਨਾਂ ਨੇ ਸੁਣਿਆ ਉਹਨਾਂ ਨੇ ਹਰ ਗੱਲ ਕੀਤੀ ਉਹਨਾਂ ਨੇ ਕਿਹਾ ਮੈਂ ਨਾਲ ਇਸ ਕਰਤਾ ਉਹਨਾਂ ਨੇ ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਝ ਦਿੱਤਾ ਸਾਰੀ ਗੱਲ ਸੁਣੀ ਹੈ ਸਾਡਾ ਪੁਆਇੰਟ ਆਫ 뷰 ਸੁਣਿਆ ਆਪ ਵੀ ਉਹ ਜੱਜ ਨੇ ਹੋਰ ਵੀ ਕਹਿੰਦੇ ਕਿ ਸਾਰੀ ਗੱਲ ਪਰਤਾਲ ਦਾ ਵਿਸ਼ਾ ਹੈ ਕਿਉਂਕਿ ਪਰਤਾਲ ਹੋਏ ਕਿ ਫਿਰ ਹਲ ਕੱਢਣ ਦਾ ਪ੍ਰੂਸਾਕਤਾ ਤੇ ਸਮਾਂ ਬਰੋਦ ਹੈ ਜੀਮਾ ਸਾਹਿਬ ਜੀਮਾ ਸਾਹਿਬ ਉਹ ਤਾਂ ਕਰਦੇ ਜੀਮਾ ਸਾਹਿਬ ਪਰਤਾਲਾ ਸਾਹਿਬ ਬਾਰੇ ਵੀ ਕਿਹਾ ਸੀ ਕਿ ਇਹਨਾਂ ਨੇ ਵੀ ਜ਼ਿੰਮੇਵਾਰੀ ਲਗਾਈ ਦੀ ਹੈ ਜਿਹੜੇ ਬਾਕੀ ਨਾਰਾਜ਼ ਲੀਡਰ ਸਨ ਅੰਦਰ ਸਾਹਿਬ ਨੇ ਲਿਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਕੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਹਨਾਂ ਨੂੰ ਵੀ ਫਰੀਦਕੋਟ ਹਲਕੇ ਦੇ ਨਗਰਾਨੀ ਦੀ ਜ਼ਿੰਮੇਵਾਰੀ ਸਰਦਾਰ ਗੁਰਪ੍ਰਤਾ ਸਿੰਘ ਬਟਾਲਾ ਦੀ ਲਗਾ ਦਿੱਤੀ ਬੱਚੀ ਨਰਾਸੀ ਕਿਉਂ ਸਰ ਪਾਰਟੀ ਸਮੁੰਦਰੀ ਰੈਟ ਮਰਯਾਦਾ ਦੀ ਗੱਲ ਕੀਤੀ ਹੈ ਹੋਈਏ ਸਰ ਰੈਟ ਮਰਯਾਦਾ ਦੀ ਗੱਲ ਕੀਤੀ ਹੈ ਪੜ੍ਹ ਕੇ ਸੁਣਾਇਆ ਕੋਰ ਅਰ ਸਿੰਘ ਵਾਲੀ ਗੱਲ ਸਹਿਤਾਰੀ ਵੀ ਇੱਕ ਵਰਡ ਸੀਗਾ ਕੋਰ ਸਿੰਘ ਤੋਂ ਉਹਨਾਂ ਨੇ ਨਹੀਂ ਉਹ ਹਾਈ ਕੋਰਟ ਨੇ ਆਲਦੀ ਨਹੀਂ ਡਿਸਾਈਡ ਹੋ ਗਿਆ ਪਹਿਲਾਂ ਪਿੰਡੀ ਵੋਟ ਪੈ ਚੁੱਕੀ ਹੈ ਸਰ ਰੈਟ ਮਰਯਾਦਾ ਦੀ ਗੱਲ ਕਰ ਰਹੇ ਹੋ ਸਰ ਕੋਰ ਅਰ ਸਿੰਘ ਤੋਂ ਉਹ ਵੀ ਲਾਂਦੇ ਨੇ ਕਿਹੜੇ ਪਰ ਨਾ ਨਾ ਦੂਜੇ ਕੰਡੀਸ਼ਨਾਂ ਵੀ ਹੈ ਨਾ ਤੇ ਕਿਸਾੜੀ ਹੋਣਾ ਚਾਹੀਦਾ ਪਤਾ ਤੇ ਹੋਣਾ ਕਿਸਾੜੀ ਹੋਣਾ ਗੁਰਬਾਣੀ ਦਾ ਹੋਣਾ ਜਾਣਦਾ ਹੋਣਾ ਇਹ ਤਾਂ ਇਹ ਤਾਂ ਅਸੀਂ ਇਤਰਾਜ਼ ਵਾਲੀ ਗੱਲ ਕੀਤੀ ਹੈ ਵੀ ਜਿਹੜੀ ਚੀਜ਼ ਨਹੀਂ ਹੈ ਇਹ ਰਾਸ਼ਖਾ ਚ ਕਈ ਸਿੱਖ ਪਰਿਵਾਰ ਨੇ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਸੁਣੋ ਕਮਿਊਨਿਟੀ ਦੀ ਤਾਂ ਕੋਈ ਪ੍ਰਾਪਨ ਸਿੱਖ ਧਰਮ ਵਿੱਚ ਕਮਿਊਨਿਟੀ ਦੀ ਕੋਈ ਪ੍ਰਾਬਲਮ ਨਹੀਂ ਕੋਈ ਵੀ ਹੈ ਤੁਸੀਂ ਚੜ ਕੇ ਕੇਸ ਦਾੜੀ ਰੱਖ ਕੇ ਅੰਮਰ ਸ਼ਕਲੋ ਤੁਸੀਂ ਦੁਰਸਖ ਵੜ ਜੋ ਹੈਡ ਗ੍ਰੰਥੀ ਵੜ ਜਾ ਬਹੁਤ ਸਾਡੇ ਸਿੱਖ ਤਾਂ ਦਾ ਤੇ ਤਨ ਕੋ ਕੁਝ ਵੀ ਕਰੇ ਨਹੀਂ ਸਕਦਾ ਲਗਾਤਾਰ ਧਰਮ ਪਰਿਵਰਤਨ ਬਹੁਤ ਹੋ ਰਿਹਾ 크੍ਰਿਸਚਨ ਬਹੁਤ سارے ਬਣ ਰਹੇ ਆ ਪੰਜਾਬ ਸਭ ਤੋਂ ਜਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਮਿਲਦਾ ਅਸੀਂ ਇਹ ਗੱਲ ਤੁਹਾਡੇ ਸਾਹਮਣੇ ਲਾਉਣੇ ਪੈ ਰਿਹਾ ਜਿੱਦਾਂ ਤੁਸੀਂ ਗੈਰ ਸਿੱਖਾਂ ਦੀਆਂ ਮੋਟਾ ਦਰਜ ਕਰੀ ਜਾ ਰਹੇ ਹੋ ਇਹ ਤਾਂ ਕੱਲ ਨੂੰ ਤੁਸੀਂ ਹੋਰ ਬਣਾ ਦਿਓ ਕਿ ਲੱਖਾਂ ਦੀ ਗਿਣਤੀ ਚ ਜਿਹੜੇ ਆ ਬਣ ਸਾਡੇ ਖਾਤੇ ਪੈ ਜਾਣੀ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇਦਾਂ ਵੀ ਅੰਕੜੇ ਤਿਆਰ ਹੁੰਦੇ ਆ। ਮਜੀਤ ਜੀ ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ। ਜੀ ਮੈਂ ਇੱਕ ਗੱਲ ਸਪਸ਼ਟ ਕਰਾਂ। ਤੁਸੀਂ ਕਿਹਾ ਸੀ ਕਿ ਜਿਹੜੇ ਨਾਰਾਜ਼ ਨੇ ਭਾਗੀ ਲੀਡਰ ਨੇ ਉਹ ਪਹਿਲਾਂ ਅਨਸ਼ਾਸਨੀ ਕਮੇਟੀ ਸਾਹਮਣੇ ਪੇਸ਼ ਹੋਣ ਆਪਣਾ ਪੱਖ ਰੱਖਣ। ਕੀ ਹੁਣ ਜਿੱਦਾਂ ਬੀਬੀ ਜ਼ਗੀਰ ਕੌਰ ਹੋਣ, ਫਿਰ ਸਾਹਿਬ ਮੁੰਦਰ ਜਿਨ੍ਹਾਂ ਵੀ ਨਾਰਾਜ਼ ਲੀਡਰ ਸੀ ਕਿਉਂ ਚ ਪਾਰਟੀ ਸ਼ਾਮਲ ਨੇ? ਜਾਂ ਫਿਰ ਉਹਨਾਂ ਦੀ ਜਿੱਦਾਂ ਬਡਾਲਾ ਸਾਹਿਬ ਅਸੀਂ ਅਸੀਂ ਤੇ ਜੋ ਕਿਹਾ ਸੀ ਉੱਤੇ ਸਟੈਂਡ ਕਰਦੇ ਹਾਂ। ਸਤਿਗੁਰੂ ਤਾਂ ਕੋਈ ਉਹ ਤਾਂ ਜਿੱਤ ਨਹੀਂ ਆ ਹੁੰਦਰ ਸਾਹਿਬ ਨੇ ਇੱਕ ਕਦਮ ਉਧਰ ਵੀ ਅੱਗੇ ਕਰ ਦਿੱਤਾ ਕਿ ਜੇ ਕੋਈ ਨਹੀਂ ਆਇਆ ਤਾਂ ਵੀ ਪਤਾ ਧੰਨਵਾਦ ਜੀ